ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅੱਜ ਗੱਲ ਕਰਨ ਲੱਗੇ ਹਾਂ Gippy Grewal ਦੇ ਸੁਪੁੱਤਰ Shinda Grewal ਦੀ। ਜਿਸ ਤਰ੍ਹਾਂ Gippy Grewal ਸੁਪਰਸਟਾਰ ਨੇ, ਉਹਨਾਂ ਦਾ ਪੁੱਤਰ ਵੀ ਕਿਸੇ ਤੋਂ ਘੱਟ ਨਹੀਂ। Shinda Grewal ਦੀਆਂ ਹੁਣ ਤੱਕ 4 ਫਿਲਮਾਂ ਆ ਚੁੱਕੀਆਂ ਨੇ ਔਰ ਚਾਰੇ ਬਲੌਕਬਸਟਰ ਸਾਬਤ ਹੋਈਆਂ ਨੇ। ਸੋ ਅੱਜ Shinda Grewal ਦੀ ਗੱਲ ਕਰਨ ਲੱਗਿਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Shinda Grewal ਦੀ ਪਹਿਲੀ ਫਿਲਮ ਦੀ। 2019 ਦੇ ਵਿੱਚ ਆਈ ਸੀ ਅਰਦਾਸ। ਸੋ ਇਹ Shinda Grewal ਦੀ ਪਹਿਲੀ ਫਿਲਮ ਸੀ। ਸੋ ਇਹ ਵੀ ਫਿਲਮ ਹਿੱਟ ਸਾਬਤ ਹੋਈ ਸੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਹੌਸਲਾ ਰੱਖ। ਦਲਜੀਤ ਦੋਸਾਂਝ ਦੇ ਨਾਲ ਇਹ ਫਿਲਮ ਸੀ ਹੌਸਲਾ ਰੱਖ। ਸੋ ਇਸ ਦੇ ਵਿੱਚ ਵੀ ਕਾਫੀ ਪਸੰਦ ਕੀਤੀ ਗਈ ਸੀ Shinda Grewal ਦੀ ਅਦਾਕਾਰੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ Shinda Shinda ਨੋ ਪਾਪਾ। ਸੋ ਇਹ ਜਿਹੜੀ ਫਿਲਮ ਸੀ, ਇਸ ਦੇ ਵਿੱਚ Shinda Grewal ਦੀ ਐਕਟਿੰਗ ਦੀ ਬਹੁਤ ਹੀ ਤਾਰੀਫ ਹੋਈ ਸੀਗੀ। Shinda Grewal ਨੇ ਇਸ ਫਿਲਮ ਦੇ ਵਿੱਚ ਬਹੁਤ ਹੀ ਕਮਾਲ ਦੀ ਅਦਾਕਾਰੀ ਕੀਤੀ ਸੀ। ਸੋ ਇਹ ਫਿਲਮ ਲੋਕਾਂ ਨੂੰ ਬੇਹੱਦ ਪਸੰਦ ਆਈ, ਖਾਸ ਕਰ Shinda Grewal ਦੀ ਐਕਟਿੰਗ ਲੋਕਾਂ ਨੂੰ ਬੇਹੱਦ ਪਸੰਦ ਆਈ ਸੀ। ਹੁਣ ਗੱਲ ਕਰਦੇ ਹਾਂ ਕੈਰੀ ਔਨ ਜੱਟਾ 3 ਦੀ। ਇਸ ਫਿਲਮ ਦੇ ਵਿੱਚ ਵੀ Shinda Grewal ਨੇ ਅਦਾਕਾਰੀ ਕੀਤੀ ਸੀ ਔਰ ਇਸ ਫਿਲਮ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਐਕਟਿੰਗ ਸੀ ਕਾਫੀ ਪਸੰਦ ਕੀਤੀ ਗਈ ਸੀ ਦਰਸ਼ਕਾਂ ਵੱਲੋਂ। ਸੋ ਟੋਟਲ 4 ਫਿਲਮਾਂ ਹੁਣ ਤੱਕ Shinda Grewal ਨੇ ਆਪਣੇ ਛੋਟੇ ਜਿਹੇ ਕਰੀਅਰ ਦੇ ਵਿੱਚ ਕੀਤੀਆਂ ਨੇ ਔਰ ਕਾਫੀ ਛੋਟੀ ਉਮਰ ਦੇ ਵਿੱਚ ਕਾਫੀ ਨਾਮ ਖੱਟਿਆ Shinda Grewal ਨੇ। ਔਰ ਪੰਜਵੀਂ ਫਿਲਮ 10 ਅਪ੍ਰੈਲ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਮ ਹੈ ਅਕਾਲ। ਸੋ ਇਸ ਫਿਲਮ ਦੇ ਵਿੱਚ ਵੀ Gippy Grewal ਦੇ ਨਾਲ Shinda Grewal ਨਜ਼ਰ ਆਉਣਗੇ ਔਰ ਇਹ Shinda Grewal ਦੀ ਪੰਜਵੀਂ ਫਿਲਮ ਹੋਵੇਗੀ। ਸੋ ਹੁਣ ਤੱਕ Shinda Grewal ਨੇ 4 ਫਿਲਮਾਂ ਕੀਤੀਆਂ ਨੇ ਤੇ ਚਾਰੇ ਫਿਲਮਾਂ ਹਿੱਟ ਸਾਬਤ ਹੋਈਆਂ ਨੇ, ਦਰਸ਼ਕਾਂ ਨੂੰ ਬੇਹੱਦ ਪਸੰਦ ਆਈਆਂ ਨੇ। ਖਾਸ ਕਰ Shinda Shinda ਨੋ ਪਾਪਾ ਜਿਹੜੀ ਫਿਲਮ ਹੈ, ਉਹ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ। ਸੋ ਪੰਜਵੀਂ ਫਿਲਮ Shinda Grewal ਦੀ ਆਉਣ ਵਾਲੀ ਹੈ, ਫਿਲਮ ਦਾ ਨਾਮ ਹੈ ਅਕਾਲ। ਸੋ ਇੱਕ ਸਿੱਖ ਹਿਸਟੋਰੀਕਲ ਫਿਲਮ ਹੈ। ਸੋ ਇਸ ਦਾ ਜਿਹੜਾ ਇੱਕ ਗਾਣਾ ਵੀ ਰਿਲੀਜ਼ ਹੋ ਚੁੱਕਾ ਹੈ, ਉਸ ਦੇ ਵਿੱਚ ਕੁਝ ਬਿਹਾਈਂਡ ਦਾ ਸੀਨਸ ਜਿਹੜੀਆਂ ਝਲਕੀਆਂ ਨੇ ਉਹ ਸਾਹਮਣੇ ਆਈਆਂ ਨੇ। ਹਾਲਾਂਕਿ ਇੱਕ ਟੀਜ਼ਰ ਵੀ, ਫਸਟ ਲੁੱਕ ਵੀ ਜਿਹੜੀ ਸਾਹਮਣੇ ਆਈ ਸੀਗੀ। ਸੋ ਇਹ ਫਿਲਮ 10 ਅਪ੍ਰੈਲ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸੋ ਕਿਸ ਕਿਸ ਨੂੰ ਵੇਟ ਇਸ ਫਿਲਮ ਦਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅੱਜ ਗੱਲ ਕਰਨ ਲੱਗੇ ਹਾਂ Gippy Grewal ਦੇ ਸੁਪੁੱਤਰ Shinda Grewal ਦੀ। ਜਿਸ ਤਰ੍ਹਾਂ Gippy Grewal ਸੁਪਰਸਟਾਰ ਨੇ, ਉਹਨਾਂ ਦਾ ਪੁੱਤਰ ਵੀ ਕਿਸੇ ਤੋਂ ਘੱਟ ਨਹੀਂ। Shinda Grewal ਦੀਆਂ ਹੁਣ ਤੱਕ 4 ਫਿਲਮਾਂ ਆ ਚੁੱਕੀਆਂ ਨੇ ਔਰ ਚਾਰੇ ਬਲੌਕਬਸਟਰ ਸਾਬਤ ਹੋਈਆਂ ਨੇ। ਸੋ ਅੱਜ Shinda Grewal ਦੀ ਗੱਲ ਕਰਨ ਲੱਗਿਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Shinda Grewal ਦੀ ਪਹਿਲੀ ਫਿਲਮ ਦੀ। 2019 ਦੇ ਵਿੱਚ ਆਈ ਸੀ ਅਰਦਾਸ। ਸੋ ਇਹ Shinda Grewal ਦੀ ਪਹਿਲੀ ਫਿਲਮ ਸੀ। ਸੋ ਇਹ ਵੀ ਫਿਲਮ ਹਿੱਟ ਸਾਬਤ ਹੋਈ ਸੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਹੌਸਲਾ ਰੱਖ। ਦਲਜੀਤ ਦੋਸਾਂਝ ਦੇ ਨਾਲ ਇਹ ਫਿਲਮ ਸੀ ਹੌਸਲਾ ਰੱਖ। ਸੋ ਇਸ ਦੇ ਵਿੱਚ ਵੀ ਕਾਫੀ ਪਸੰਦ ਕੀਤੀ ਗਈ ਸੀ Shinda Grewal ਦੀ ਅਦਾਕਾਰੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ Shinda Shinda ਨੋ ਪਾਪਾ। ਸੋ ਇਹ ਜਿਹੜੀ ਫਿਲਮ ਸੀ, ਇਸ ਦੇ ਵਿੱਚ Shinda Grewal ਦੀ ਐਕਟਿੰਗ ਦੀ ਬਹੁਤ ਹੀ ਤਾਰੀਫ ਹੋਈ ਸੀਗੀ। Shinda Grewal ਨੇ ਇਸ ਫਿਲਮ ਦੇ ਵਿੱਚ ਬਹੁਤ ਹੀ ਕਮਾਲ ਦੀ ਅਦਾਕਾਰੀ ਕੀਤੀ ਸੀ। ਸੋ ਇਹ ਫਿਲਮ ਲੋਕਾਂ ਨੂੰ ਬੇਹੱਦ ਪਸੰਦ ਆਈ, ਖਾਸ ਕਰ Shinda Grewal ਦੀ ਐਕਟਿੰਗ ਲੋਕਾਂ ਨੂੰ ਬੇਹੱਦ ਪਸੰਦ ਆਈ ਸੀ। ਹੁਣ ਗੱਲ ਕਰਦੇ ਹਾਂ ਕੈਰੀ ਔਨ ਜੱਟਾ 3 ਦੀ। ਇਸ ਫਿਲਮ ਦੇ ਵਿੱਚ ਵੀ Shinda Grewal ਨੇ ਅਦਾਕਾਰੀ ਕੀਤੀ ਸੀ ਔਰ ਇਸ ਫਿਲਮ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਐਕਟਿੰਗ ਸੀ ਕਾਫੀ ਪਸੰਦ ਕੀਤੀ ਗਈ ਸੀ ਦਰਸ਼ਕਾਂ ਵੱਲੋਂ। ਸੋ ਟੋਟਲ 4 ਫਿਲਮਾਂ ਹੁਣ ਤੱਕ Shinda Grewal ਨੇ ਆਪਣੇ ਛੋਟੇ ਜਿਹੇ ਕਰੀਅਰ ਦੇ ਵਿੱਚ ਕੀਤੀਆਂ ਨੇ ਔਰ ਕਾਫੀ ਛੋਟੀ ਉਮਰ ਦੇ ਵਿੱਚ ਕਾਫੀ ਨਾਮ ਖੱਟਿਆ Shinda Grewal ਨੇ। ਔਰ ਪੰਜਵੀਂ ਫਿਲਮ 10 ਅਪ੍ਰੈਲ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਮ ਹੈ ਅਕਾਲ। ਸੋ ਇਸ ਫਿਲਮ ਦੇ ਵਿੱਚ ਵੀ Gippy Grewal ਦੇ ਨਾਲ Shinda Grewal ਨਜ਼ਰ ਆਉਣਗੇ ਔਰ ਇਹ Shinda Grewal ਦੀ ਪੰਜਵੀਂ ਫਿਲਮ ਹੋਵੇਗੀ। ਸੋ ਹੁਣ ਤੱਕ Shinda Grewal ਨੇ 4 ਫਿਲਮਾਂ ਕੀਤੀਆਂ ਨੇ ਤੇ ਚਾਰੇ ਫਿਲਮਾਂ ਹਿੱਟ ਸਾਬਤ ਹੋਈਆਂ ਨੇ, ਦਰਸ਼ਕਾਂ ਨੂੰ ਬੇਹੱਦ ਪਸੰਦ ਆਈਆਂ ਨੇ। ਖਾਸ ਕਰ ਸ਼ਿੰਦਾ ਨੋ ਪਾਪਾ ਜਿਹੜੀ ਫਿਲਮ ਹੈ ਉਹ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ। ਸੋ ਪੰਜਵੀਂ ਫਿਲਮ Shinda Grewal ਦੀ ਆਉਣ ਵਾਲੀ ਹੈ, ਫਿਲਮ ਦਾ ਨਾਮ ਹੈ ਅਕਾਲ। ਸੋ ਇੱਕ ਸਿੱਖ ਹਿਸਟੋਰੀਕਲ ਫਿਲਮ ਹੈ। ਸੋ ਇਸ ਦਾ ਜਿਹੜਾ ਇੱਕ ਗਾਣਾ ਵੀ ਰਿਲੀਜ਼ ਹੋ ਚੁੱਕਾ ਹੈ, ਉਸ ਦੇ ਵਿੱਚ ਕੁਝ ਬਿਹਾਈਂਡ ਦਾ ਸੀਨਸ ਜਿਹੜੀਆਂ ਝਲਕੀਆਂ ਨੇ ਉਹ ਸਾਹਮਣੇ ਆਈਆਂ ਨੇ। ਹਾਲਾਂਕਿ ਇੱਕ ਟੀਜ਼ਰ ਵੀ, ਫਸਟ ਲੁੱਕ ਵੀ ਜਿਹੜੀ ਸਾਹਮਣੇ ਆਈ ਸੀਗੀ। ਸੋ ਇਹ ਫਿਲਮ 10 ਅਪ੍ਰੈਲ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸੋ ਕਿਸ ਕਿਸ ਨੂੰ ਵੇਟ ਇਸ ਫਿਲਮ ਦਾ, ਕਮੈਂਟ ਕਰਕੇ ਜ਼ਰੂਰ ਦੱਸਣਾ।